ਸਵਾਗਤ ਹੈ ਦੋਸਤੋ ਤੁਹਾਡੇ ਆਪਣੇ ਚੈਨਲ। ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਸਟੋਰੀ ਕਰਦੇ ਰਹਿੰਦੇ ਹਾਂ। ਸੋ ਸਾਡੇ ਨਾਲ ਅੱਜ ਭਾਈ ਸਾਹਿਬ ਜੀ ਅ, ਗੁਰਦੀਪ ਸਿੰਘ ਅ, ਵੜਵਾਲ ਜੀ ਮੌਜੂਦ ਨੇ। ਇਹਨਾਂ ਕੋਲ ਅਸੀਂ ਦਿੱਲੀ ਆਏ ਹਾਂ ਇਹਨਾਂ ਦੇ ਨਿਵਾਸ ਦੇ ਵਿੱਚ। ਅਸੀਂ ਇਹਨਾਂ ਦੇ ਜਿਹੜਾ ਜੀਵਨ ਗਾਥਾ ਹੈ, ਜੀਵਨ ਦੀਆਂ ਜਿਹੜੀਆਂ ਤੰਗ ਦਲੀਆਂ ਤੋਂ ਲੈ ਕੇ ਜਿਹੜਾ ਇੱਕ ਵੱਡੀ ਜਿਹੜੀ ਸਕਸੈਸ ਸਟੋਰੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਅ, ਸੋ ਅ, ਭਾਈ ਸਾਹਿਬ ਜੀ, ਪਹਿਲਾਂ ਮੇਰਾ ਸਵਾਲ ਹੈ, ਚੈਨਲ ਤੇ ਸਵਾਗਤ ਹੈ ਤੁਹਾਡਾ ਖਾਸ ਤੌਰ ਤੇ। ਅ, ਜਿਹੜਾ ਮੇਰਾ ਪਹਿਲਾ ਸਵਾਲ ਹੈ ਕਿ ਗੱਡਿਆਂ ਤੋਂ ਲੈ ਕੇ ਹਵਾਈ ਜਹਾਜ਼ਾਂ ਦਾ ਸਫ਼ਰ ਤੁਹਾਡਾ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਮ, ਮੇਰਾ ਜਨਮ ਜਿਹੜਾ ਰਹਿਮੇ ਸ਼ਾਹ ਬੋਦਲੇ, ਤਹਿਸੀਲ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋਇਆ, ਜਿਹੜਾ ਕਿ ਇੱਕ ਬਹੁਤ ਹੀ ਪਿਛੜਿਆ ਇਲਾਕਾ ਹੁਣ ਵੀ ਮੰਨਿਆ ਜਾਂਦਾ, ਪਰ ਪਹਿਲੇ ਤਾਂ ਬਹੁਤ ਹੀ ਪਿਛੜਿਆ ਸੀ ਤੇ ਉੱਥੇ ਬੱਸਾਂ ਵੀ ਨਹੀਂ ਜਾਂਦੀਆਂ ਸੀ।
ਹੂੰ ਹੂੰ ਹੂੰ
ਚਾਰ ਘੰਟੇ ਬਾਅਦ ਇੱਕ ਦਿਨ ਚ ਇੱਕ ਦੋ ਬੱਸ ਚਲੀ ਗਈ ਤੇ ਜੋ ਜੋ ਵੀ ਸਫ਼ਰ ਕਰਦੇ ਸੀ ਖੇਤਾਂ ਵਿੱਚ ਜਾਂ ਮੰਡੀ 'ਚ ਕੋਈ ਅਨਾਜ ਲਿਜਾਣਾ ਤਾਂ ਗੱਡਿਆਂ 'ਚ ਹੀ ਮੈਂ ਖੁਦ ਜਾਂਦਾ ਸੀ।
ਹੂੰ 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 ਹੂੰ
ਔਰ ਹਾਈ ਸਕੂਲ ਜਦੋਂ ਜਲਾਲਾਬਾਦ ਜਾਂਦੇ ਸੀ ਤਾਂ ਵੀ ਟਾਂਗੇ 'ਤੇ ਜਾਣਾ ਜਾਂ ਗੱਡੇ 'ਤੇ ਬੈਠ ਕੇ ਆ ਜਾਣਾ।
ਹੂੰ ਹੂੰ ਹੂੰ
ਤੋ ਜਦੋਂ ਮੇਰੀ ਨੌਕਰੀ ਉੱਨੀ ਸੌ ਸੱਤਰ ਦੇ ਵਿੱਚ ਲੱਗੀ, ਪੰਦਰਾਂ ਅਗਸਤ ਉੱਨੀ ਸੌ ਸੱਤਰ 'ਚ ਮੈਂ ਦਿੱਲੀ ਆਉਣਾ ਸੀ, ਤਾਂ ਵੀ ਮੇਰੇ ਘਰ ਵਾਲੇ ਜਿਹੜੇ ਨੇ ਸਾਰੇ ਜੀ, ਜਿੰਨੇ ਮੇਰੇ ਅੱਠ ਨੌ ਭੈਣ ਭਰਾ ਸੀ, ਭਤੀਜੇ ਸੀ, ਸਾਰੇ ਮੈਨੂੰ ਬੱਸ ਅੱਡੇ 'ਤੇ ਛੱਡਣ ਗੱਡੇ 'ਤੇ ਹੀ ਗਏ ਸੀਗੇ।
ਹੂੰ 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 ਠੀਕ।
ਤੇ ਉੱਥੋਂ ਫਿਰ ਮੈਂ ਬੱਸ ਪਕੜ ਕੇ ਫਿਰੋਜ਼ਪੁਰ ਆਇਆ, ਫਿਰੋਜ਼ਪੁਰ ਤੋਂ ਫਿਰ ਟ੍ਰੇਨ ਪਹਿਲੀ ਵਾਰ ਬੈਠ ਕੇ ਮੈਂ ਦਿੱਲੀ ਆਇਆ।
ਹੂੰ
ਤੇ ਉਸ ਤੋਂ ਬਾਅਦ ਮੈਂ ਜੋ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਅੱਠ ਅੱਠ ਵੱਖ ਇਮਤਿਹਾਨ ਪਾਸ ਕਰਕੇ, ਲਾਸਟ 'ਚ ਸਿਵਲ ਸਰਵਿਸ ਦਾ ਇਮਤਿਹਾਨ ਪਾਸ ਕਰਕੇ ਫੋਰਨ ਸਰਵਿਸ 'ਤੇ ਲੱਗਿਆ।
ਹੂੰ ਹੂੰ
ਤਾਂ ਫਿਰ ਮੈਂ ਕਈ ਮੁਲਕਾਂ 'ਚ ਗਿਆ, ਹਵਾਈ ਜਹਾਜ਼ 'ਚ, ਫਸਟ ਕਲਾਸ 'ਚ, ਫਾਈਵ ਸਟਾਰ ਹੋਟਲ 'ਚ ਹੀ ਠਹਿਰਨਾ ਗੌਰਮੈਂਟ ਵੱਲੋਂ।
ਹੂੰ ਹੂੰ ਹੂੰ
ਤਾਂ ਫਿਰ ਉੱਥੇ ਹਰ ਪੰਦਰਾਂ ਦਿਨਾਂ ਬਾਅਦ ਹਵਾਈ ਜਹਾਜ਼ 'ਚ ਹੀ ਕਿਤੇ ਨਾ ਕਿਤੇ ਜਾਣਾ ਪੈਂਦਾ ਸੀ।
ਹੂੰ
ਤਾਂ ਇੱਕ ਤਰ੍ਹਾਂ ਜਿਹੜਾ ਹਵਾਈ ਜਹਾਜ਼ ਦਾ ਸਫ਼ਰ ਸੀ ਉਹ ਗੱਡਿਆਂ ਵਾਲਾ ਤਾਂ ਵੀ ਯਾਦ ਆਉਂਦਾ ਸੀ, ਗੱਡਿਆਂ ਦੀ ਤਰ੍ਹਾਂ ਹੀ ਹੋ ਗਿਆ ਸੀਗਾ।
ਹੂੰ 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 ਅ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਗੱਡਿਆਂ ਤੋਂ ਲੈ ਕੇ ਹਵਾਈ ਜਹਾਜ਼ ਦਾ ਸਫ਼ਰ ਤੁਸੀਂ ਕੀਤੇ, ਵੱਖ-ਵੱਖ ਮੁਲਕਾਂ ਦੇ ਵਿੱਚ ਅ, ਗਏ, ਅ, ਇਮਤਿਹਾਨ ਯੂ ਪੀ ਐਸ ਸੀ ਦੇ ਤੁਸੀਂ ਅੱਠ ਐਗਜ਼ਾਮ ਜਿਹੜੇ ਪਾਸ ਕੀਤੇ, ਉਸ ਤੋਂ ਬਾਅਦ ਸਰਵਿਸ ਕੀਤੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ।
ਹੂੰ ਹਾਂਜੀ।
ਇਸ ਤੋਂ ਅੱਗੇ ਮੇਰਾ ਸਵਾਲ ਇਹ ਵੀ ਜਿਹੜਾ ਅ, ਸਮਾਜ ਦੇ ਵਿੱਚ ਤੁਸੀਂ ਜਿਹੜਾ ਇੱਕ ਬਹੁਤ ਅ, ਨੁਮਾਇੰਦਗੀ ਕੀਤੀ ਹੈ ਆਪਣੀ ਬਰਾਦਰੀ ਦੀ, ਕਹਿ ਸਕਦੇ ਆਪਾਂ ਸਮਾਜ ਦੇ ਵਿੱਚ ਪ੍ਰਤੀਨਿਧਤਾ ਕੀਤੀ, ਅ, ਉਹਦੀਆਂ ਤੁਸੀਂ ਕ- ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਰਹੀਆਂ ਤੁਹਾਡੇ ਅ, ਜਿਹੜੇ ਸਮਾਜ ਨੂੰ ਲੈ ਕੇ ਤੁਹਾਡੇ?
ਹਾਂ ਨਾ, ਇਹ ਸਮਾਜ ਦੇ ਪ੍ਰਤੀ ਬਹੁਤ ਵੱਡੀ ਪ੍ਰਾਪਤੀ ਹੋਈ ਹੈ।
ਹੂੰ
ਪਹਿਲੇ ਜਦੋਂ ਮੈਂ ਆਇਆ ਸੀ ਤਾਂ ਸਾਨੂੰ ਇੰਨੀ ਸਮਝ ਨਹੀਂ ਸੀ, ਸਾਡੇ ਕਿਉਂਕਿ ਬਜ਼ੁਰਗ ਵੀ ਅਨਪੜ੍ਹ ਹੁੰਦੇ ਸੀ, ਤੇ ਹੌਲੀ ਹੌਲੀ ਜਦੋਂ ਅਸੀਂ ਮਿਹਨਤ ਕਰੀ ਸਾਨੂੰ ਸਮਝ ਆਈ ਵੀ ਇਹ ਅਨੁਸੂਚਿਤ ਜਾਤੀ ਦਾ ਹੱਕ ਸਮਾਜ ਦਾ ਕਿਸ ਤਰ੍ਹਾਂ ਲੈਣਾ ਹੈ।
ਹੂੰ ਹੂੰ ਹੂੰ
ਤਾਂ ਸਾਨੂੰ ਸਾਰਾ ਸਬੂਤਾਂ ਦਾ ਸਾਰੇ ਲਾਇਬ੍ਰੇਰੀ 'ਚ ਬੈਠ ਕੇ, ਮੇਰੇ ਨਾਲ ਹੋਰ ਵੀ ਸਾਥੀ ਸੀਗੇ ਬਰਾਦਰੀ ਦੇ ਜਿਹੜੇ ਪੀ ਐਚ ਡੀ ਇੱਥੇ ਕਰਦੇ ਸੀ, ਤੇ ਉਹਨਾਂ ਨਾਲ ਮਿਲ ਕੇ ਫਿਰ ਅਸੀਂ ਇਹ ਕੰਮ ਤਾਂ ਬਹੁਤ ਵੱਡਾ ਮੁਸ਼ਕਲ ਸੀਗਾ, ਕੋਈ ਔ- ਔਕੜਾਂ ਵੀ ਬਹੁਤ ਸੀਗੀਆਂ, ਵਿਰੋਧ ਵਿੱਚ ਵੀ ਬਹੁਤ ਲੋਕ ਸਮਾਜ, ਅ, ਬੜੇ ਵੱਡੇ ਰਾਜਨੀਤਿਕ ਇਸ ਦੇ ਬਰਖਲਾਫ ਸੀ।
ਹੂੰ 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 ਹੂੰ
ਫਿਰ ਵੀ ਅਸੀਂ ਮਿਹਨਤ ਕਰਕੇ ਤੇ ਉਸ ਨੂੰ, ਕਿਉਂਕਿ ਮੈਂ ਸੈ- ਸੈਂਟਰ ਸੈਕਟਰੀਏਟ ਵਿੱਚ ਸੀਗਾ, ਪ੍ਰਧਾਨ ਮੰਤਰੀ ਦਫ਼ਤਰ ਵਿੱਚ ਹੀ ਮੇਰੇ ਲਿੰਕ ਸੀਗੇ ਤੇ ਪ੍ਰਧਾਨ ਮੰਤਰੀ ਉੱਥੇ ਜਰਮਨੀ 'ਚ ਵੀ ਆਏ ਸੀਗੇ, ਤੇ ਸਾਰਿਆਂ ਨਾਲ ਲਿੰਕ ਹੋਣ ਕਰਕੇ ਇਹਨੂੰ ਪ੍ਰਾਪਤੀ ਕਰੀ। ਔਰ ਸਾਨੂੰ ਇਹਨੂੰ ਬਹੁਤ ਵੱਡਾ ਸੰਘਰਸ਼ ਨਹੀਂ ਕਰਨਾ ਪਿਆ ਤਾਂ ਤਾਂ- ਤਾਂ ਕਿ ਅਸੀਂ ਬੱਸਾਂ ਸਾੜੀਆਂ ਹੋਣ ਜਾਂ ਕੋਈ ਧਰਨੇ ਰੱਖੇ ਹੋਣ ਜਾਂ ਕੋਈ ਮਰਨ ਵਰਤ ਰੱਖੇ ਹੋਣ। ਐਸੀ ਕਾਗਜ਼ੀ ਕਾਰਵਾਈ ਦੇ ਦੇ ਮੁਤਾਬਕ ਹੀ ਉਸ ਨੂੰ ਉਸ ਹੱਕ ਨੂੰ ਪ੍ਰਾਪਤ ਕੀਤਾ।
ਅਹ ਭਾਈ ਸਾਹਿਬ ਜੀ, ਅੰਗਰੇ ਆਪਣਾ ਗੁਰਦੀਪ ਸਿੰਘ ਵੜਵਾਲ ਜੀ, ਜਿਸ ਤਰ੍ਹਾਂ ਤੁਸੀਂ ਪ੍ਰਾਪਤੀ ਕੀਤੀ ਜੀ, ਐਜੂਕੇਸ਼ਨ ਤੁਹਾਡਾ ਸਫ਼ਰ ਵੀ ਬਹੁਤ ਵਧੀਆ ਰਿਹਾ, ਚੰਗੀ ਪ੍ਰਾਪਤੀ ਕੀਤੀ, ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਰਾਜਦੂਤ ਦੀ ਨੌਕਰੀ ਕੀਤੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ। ਇਸ ਸਾਰੀ ਪ੍ਰਾਪਤੀ ਪਿੱਛੇ ਤੁਸੀਂ ਕਿਸ ਦਾ ਹੱਥ ਮੰਨਦੇ ਹੋ? ਅਹ ਵਾਹਿਗੁਰੂ ਪ੍ਰਮਾਤਮਾ ਦਾ, ਅਹ ਪਰਿਵਾਰ ਦਾ, ਜਾਂ ਕਿਸ ਤਰ੍ਹਾਂ ਕੋਈ ਜਿਹੜੇ ਦੋਸਤ ਹੈਗੇ, ਕਿਹਨਾਂ ਦਾ ਤੁਸੀਂ ਹੱਥ ਮੰਨਦੇ ਜੀ?
ਨਹੀਂ, ਵਾਹਿਗੁਰੂ ਦੀ ਤਾਂ ਕਿਰਪਾ ਰਹੀ ਹੈ ਸ਼ੁਰੂ ਤੋਂ, ਕਿਉਂਕਿ ਇੰਨੇ ਪਿਛੜੇ ਏਰੀਏ 'ਚ ਆ ਕੇ ਇੱਕ ਛੋਟਾ ਜਿਹਾ ਇਮਤਿਹਾਨ ਪਾਸ ਕਰਨਾ, ਸੈਂਟਰ ਦੀ ਨੌਕਰੀ ਕਰਨਾ ਆਲ ਇੰਡੀਆ ਦੀ, ਬੜਾ ਔਖਾ ਹੈ।
ਬਿਲਕੁਲ ਜੀ।
ਤੇ ਮੈਂ ਤਾਂ ਇੱਕ ਅੱਠ ਇਮਤਿਹਾਨ ਲਗਾਤਾਰ ਹੀ ਪਾਸ ਕਰ ਦਿੱਤੇ। ਹਮ, ਤੇ ਔਰ ਦੂਸਰਾ ਮਿਹਨਤ ਤਾਂ ਬਹੁਤ ਕਰੀ, ਜਦੋਂ ਕਿ ਮੈਨੂੰ ਸ਼ਰਮ ਆਉਂਦੀ ਸੀ, ਮੈਂ ਪੜ੍ਹਾਈ 'ਚ ਸ਼ੁਰੂ 'ਚ ਕਮਜ਼ੋਰ ਸੀ, ਫਿਰ ਮਿਹਨਤ ਤਾਂ ਕਰੀ ਲਗਾਤਾਰ। ਲੇਕਿਨ ਇੱਕ ਕਿੱਸਾ ਮੈਨੂੰ ਯਾਦ ਆਉਂਦਾ ਹੈ ਕਿ ਇਹ ਜਨਕਪੁਰੀ ਤੁਸੀਂ ਜਿੱਥੇ ਉਤਰੇ, ਇੱਥੇ ਸਕੂਲ ਸੀਗਾ ਬਾਰ੍ਹਵੀਂ ਦਾ, ਤੇ ਮੇਰਾ ਯੂਪੀਐਸਸੀ ਦਾ ਇੱਕ ਸੈਂਟਰ ਇੱਥੋਂ ਦਾ ਹੀ ਪੈ ਗਿਆ ਸੀਗਾ। ਤੇ ਮੈਂ ਕਿਹਾ ਵੀ ਚਲੇ ਜਾਣਾ, ਕਿਤਾਬਾਂ ਮੈਂ ਲੈ ਲਈਆਂ, ਉਹਨੂੰ ਖੋਲ ਕੇ ਵੀ ਨਹੀਂ ਦੇਖਿਆ, ਖੋਲ ਕੇ ਨਹੀਂ ਦੇਖਿਆ। ਔਰ ਮੈਂ ਕਿਹਾ ਕਿਹੜਾ ਪਾਸ ਹੋਣਾ। ਤੇ ਮੈਂ ਇੱਥੇ ਸੌਂ ਗਿਆ। ਸਵੇਰੇ ਦਸ ਵਜੇ ਪੇਪਰ ਸ਼ੁਰੂ ਹੋਣਾ ਸੀ, ਮੈਨੂੰ ਸਾਈਕਲ ਤੇ ਜਾਣਾ ਸੀ, ਨੀਂਦ ਆ ਗਈ ਤੇ ਮੈਂ ਉੱਠਿਆ, ਅੱਧਾ ਘੰਟਾ ਲੇਟ ਹੋ ਗਿਆ। ਸਾਢੇ ਦਸ ਵਜੇ ਪਹੁੰਚਿਆ ਉੱਥੇ ਤਾਂ ਉਹ ਕਹਿੰਦੇ ਪੇਪਰ ਸ਼ੁਰੂ ਹੋ ਗਿਆ, ਹੁਣ ਨਹੀਂ ਤੂੰ ਜਾ ਸਕਦਾ। ਮੈਂ ਕਿਹਾ ਠੀਕ ਹੈ, ਮੈਂ ਆਰਾਮ ਕਰਦਾ, ਘਰ ਛੁੱਟੀ ਮਿਲੀ ਹੋਈ ਸੀ।
ਅੱਛਾ।
ਤਾਂ ਫਿਰ ਅ, ਉਹ ਕਹਿੰਦੇ ਕੋਈ ਪੇਪਰ ਦੇਣ ਬਾਹਰ ਨਹੀਂ ਨਿਕਲਿਆ ਤਾਂ ਫਿਰ ਆ ਜਾ। ਮੈਂ ਜ਼ਬਰਦਸਤੀ ਉਹਨਾਂ ਅੱਧਾ ਘੰਟਾ ਮੈਂ ਲੇਟ ਅੰਦਰ ਵੜਿਆ ਤੇ ਕੁਝ ਕੁਐਸਚਨ ਮੈਂ ਪੜ੍ਹੇ ਵੀ ਨਹੀਂ ਸੀ ਕਰੇ, ਲੇਕਿਨ ਉਹਦੇ ਚ ਮੈਂ ਨਾ ਅ, ਸਾਰੇ ਇੰਡੀਆ 'ਚ ਤੀਜੇ ਨੰਬਰ 'ਚ ਆ ਗਿਆ, ਫਸਟ ਆਇਆ। ਇਹ ਤਾਂ ਪਰਮਾਤਮਾ ਦੀ ਦੇਣ। ਜਦੋਂ ਮੈਂ ਇੱਕ ਅ, ਇਮਤਿਹਾਨ ਦੇ ਸੈਂਟਰ 'ਚ ਲੇਟ ਜਾ ਰਿਹਾ, ਘਰੇ ਪੜ੍ਹ ਵੀ ਨਹੀਂ ਰਿਹਾ, ਪਹਿਲੇ ਦੀ ਪੜ੍ਹਾਈ ਸੀ ਕਿ ਉਹ ਕੰਮ ਆਈ ਹੈ, ਲੇਕਿਨ ਉਸ ਵਕਤ ਦੀ ਤਾਂ ਮੇਰਾ ਤਾਂ ਜਾਣ ਬੈਠਣ ਦਾ ਇਰਾਦਾ ਹੀ ਨਹੀਂ ਸੀਗਾ ਉਸ ਇਮਤਿਹਾਨ, ਲੇਕਿਨ ਉਹਦੇ ਚ ਪਾਸ ਹੋ ਕੇ ਤਾਂ ਮੈਂ ਵੱਡੀ ਨੌਕਰੀ ਪ੍ਰਾਪਤ ਕੀਤੀ।
ਹੂੰ। ਅਹ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਹੁਣ ਦਿੱਲੀ ਦੇ ਵਿੱਚ ਬੈਠੇ ਹੋ, ਇੱਥੇ ਤੁਹਾਡੀ ਇਹ ਰਿਹਾਇਸ਼ ਹੈਗੀ ਏ, ਤੇ ਫਾਜ਼ਿਲਕਾ ਆਪਾਂ ਗੱਲ ਚਾ ਕਰਦੇ ਹਾਂ, ਸਾਢੇ ਚਾਰ ਸੌ ਪੰਜ ਸੌ ਕਿਲੋਮੀਟਰ ਹੈਗਾ, ਪਛੜਾ ਏਰੀਆ ਹੈਗਾ। ਹਾਲੇ ਵੀ ਇਸ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਨੂੰ ਜਾਂ ਫਾਜ਼ਿਲਕਾ ਜ਼ਿਲ੍ਹੇ ਨੂੰ ਪਛੜਿਆ ਮੰਨਿਆ ਜਾਂਦਾ ਹੈ।
ਹਾਂਜੀ।
ਤੁਸੀਂ ਉਸ ਇ- ਇਲਾਕੇ ਨਾਲ ਹੁਣ ਵੀ ਜੁੜੇ ਹੋਏ ਹੋ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਾਂ ਕਿਸ ਤਰ੍ਹਾਂ ਜੀ ਹੁਣ?
ਹਾਂਜੀ, ਉਹਨਾਂ ਨਾਲ ਜੁੜੇ ਹੋਏ, ਸ਼ੁਰੂ 'ਚ ਜੁੜੇ। ਇੱਥੇ ਮੈਂ ਇੱਕ ਮਕਾਨ ਸਸਤੇ ਮਿਲਦੇ ਸੀ, ਕਿਰਾਏ ਤੇ ਲੈ ਕੇ ਤਿੰਨ ਚਾਰ ਬੱਚੇ ਹਮੇਸ਼ਾ ਹੀ ਮੇਰੇ ਕੋਲ ਰਹਿੰਦੇ ਸੀ, ਜਿਨ੍ਹਾਂ ਨੂੰ ਮੈਂ ਐਤਵਾਰ ਤੇ ਸ਼ਨ- ਸ਼ਨੀਚਰਵਾਰ ਉਹਨਾਂ ਨੂੰ ਸਪੈਸ਼ਲ ਪੜ੍ਹਾਉਂਦਾ ਸੀ, ਔਰ ਉਹ ਵੱਡੇ ਵੱਡੇ ਕਲਾਸ ਵਨ ਦੀਆਂ ਨੌਕਰੀਆਂ ਲੱਗ ਚੁੱਕੇ ਨੇ ਇਸ ਵਕਤ, ਕੁਝ ਰਿਟਾਇਰ ਵੀ ਹੋ ਗਏ ਨੇ। ਤੋਂ ਲਗਾਤਾਰ ਕਈ ਕਈ ਬੱਚਿਆਂ ਨੇ ਇਸ ਤਰ੍ਹਾਂ ਨੌਕਰੀਆਂ ਲਵਾਈਆਂ ਨੇ। ਔਰ ਦੂਸਰਾ ਗਾਈਡ ਵੀ ਕਰਦੇ ਪਾਸਪੋਰਟ ਵਾਸਤੇ ਜਾਂ ਵੀਜ਼ੇ ਵਾਸਤੇ, ਜਿਹਨੂੰ ਕੋਈ ਪ੍ਰੋਬਲਮ ਹੁੰਦੀ ਉਹਨਾਂ ਨੂੰ ਸੋਲਵ ਵੀ ਕਰਦੇ।
ਹੂੰ ਹੂੰ
ਜਿਹੜੇ ਬਾਹਰ ਸਾਡੀ ਬਰਾਦਰੀ ਦੇ ਸਮਾਜ ਦੇ ਬੰਦੇ ਗਏ ਨੇ, ਉਹਨਾਂ ਦੇ ਸਾਰੀਆਂ ਸਮੱਸਿਆਵਾਂ ਵੀ ਹੱਲ ਕੀਤੀਆਂ, ਜਿਹੜੇ ਕੱਚੇ ਸੀ ਉਹਨਾਂ ਨੂੰ ਪੱਕਾ ਵੀ ਕੀਤਾ।
ਹੂੰ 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 ਹੂੰ
ਅਜੇ ਵੀ ਮੇਰਾ ਜਰਮਨੀ 'ਚ ਨਾਂ ਹੈ, ਜਲੰਧਰ, ਹੁਸ਼ਿਆਰਪੁਰ ਕੋਈ ਵੀ ਮੇਰਾ ਨਾਂ ਪੁੱਛੋ ਵੜਵਾਲ, ਸਾਰੇ ਜਾਣਦੇ ਨੇ।
ਹੂੰ ਹੂੰ ਵੜਵਾਲ ਜੀ, ਜਿਸ ਤਰ੍ਹਾਂ ਆਪਾਂ ਹੁਣ ਮੌਜੂਦਾ ਇੰਨੇ ਸਮਿਆਂ ਦੀ ਗੱਲ ਕਰਦੇ ਹਾਂ, ਆਪਾਂ ਤੁਸੀਂ ਆਪਾਂ ਸਾਰੀ ਗੱਲ ਕਰ ਲਈ, ਤੁਹਾਡੀ ਪੜ੍ਹਾਈ ਦੀ ਗੱਲ ਕਰ ਲਈ, ਪਰਿਵਾਰ ਦੀ ਗੱਲ ਕਰ ਲਈ, ਜਾਂ ਆਪਾਂ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰ ਲਈਏ ਵੀ ਜਿਸ ਤਰ੍ਹਾਂ ਉਹ ਪਛੜਿਆ ਏਰੀਆ ਹੈਗਾ, ਹੁਣ ਤੁਸੀਂ ਦਿੱਲੀ ਦੇ ਵਿੱਚ ਇਸ ਟਾਈਮ ਤੁਹਾਡੀ ਰਿਹਾਇਸ਼ ਹੈਗੀ ਹੈ, ਚੰਗਾ ਕਾਰੋਬਾਰ ਹੈ, ਧੀਆਂ ਪੁੱਤਰ ਸੈੱਟ ਹੈਗੇ ਆ, ਤੇ ਤੁਸੀਂ ਹੁਣ ਮੌਜੂਦਾ ਹਾਲਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਖੁਸ਼ ਹੋ ਇਸ ਤੋਂ ਕਿ ਜਾਂ ਕੋਈ ਤੁਹਾਡੀ ਅਜੇ ਖੁਆਇਸ਼ ਬਾਕੀ ਹੈ ਜੀ?
ਨਹੀਂ, ਮੈਂ ਤਾਂ ਬਿਲਕੁਲ ਸੰਤੁਸ਼ਟ ਹਾਂ ਆਪਣੇ ਆਪ ਤੋਂ।
ਹੂੰ
ਬਾਕੀ ਜਿਹੜੇ ਉੱਥੋਂ ਦੇ ਆਪਣੇ ਬਰਾਦਰੀ ਦੇ ਲੋਕ ਨੇ, ਸਮਾਜ ਦੇ ਰਿਸ਼ਤੇਦਾਰ, ਉਹਨਾਂ ਨੂੰ ਗਾਈਡੈਂਸ ਦਿੰਦੇ ਰਹਿੰਦੇ ਹਾਂ।
ਹੂੰ ਹੂੰ
ਉਹਨਾਂ ਨੂੰ ਇਹੀ ਕਹੀਦਾ ਵੀ ਤੁਸੀਂ ਬੱਚਿਆਂ ਨੂੰ ਪੜ੍ਹਾਓ, ਉੱਚੀ ਪੜ੍ਹਾਈ ਕਰਾਓ, ਆਪਣਾ ਕਾਰੋਬਾਰ ਕਰੋ, ਅੱਛੇ ਸਮਾਜ ਸੇਵਾ ਕਰੋ, ਕਿਸੇ ਅੱਛੇ ਧਰਮ ਵਿੱਚ ਵੀ ਰਹੋ, ਜਿਹਦੇ ਕੋਈ ਵੀ ਧਰਮ ਬੁਰਾ ਨਹੀਂ ਹੁੰਦਾ, ਉਹਦੇ 'ਚ ਕੁਛ ਨਾ ਕੁਛ ਸਿੱਖਿਆ ਮਿਲਦੀ ਹੈ।
ਹੂੰ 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 ਹੂੰ
ਤੇ ਉਸ ਬਾਰੇ ਜਿੰਨਾ ਹੋ ਸਕਦਾ ਹੈ ਉਹਨਾਂ ਸਾਰਿਆਂ ਨੂੰ ਸੇਧ ਦਿੰਦੇ ਰਹਿੰਦੇ ਹਾਂ ਬਈ ਅੱਛੇ ਕੰਮ ਲਈ, ਅੱਛੀ ਪੜ੍ਹਾਈ ਲਈ।
ਹੂੰ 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 ਹੂੰ
ਪ੍ਰੋਗਰੈਸ ਤਾਂ ਹੀ ਹੋਏਗੀ ਜੇ ਬੱਚੇ ਸਾਰੇ ਪੜ੍ਹਨਗੇ, ਤਾਂ ਫਿਰ ਉਹ ਪ੍ਰੋਗਰੈਸ ਹਾਂ ਆਪਣੇ ਆਪ ਹੁੰਦੀ।
ਹੂੰ ਹੂੰ ਬਿਲਕੁਲ ਜੀ।
ਪੜ੍ਹਾਈ ਤੋਂ ਬਗੈਰ ਤਾਂ ਕੁਛ ਵੀ ਨਹੀਂ, ਤੇ ਪੜ੍ਹਾਈ ਵਾਸਤੇ ਅੱਗੇ ਵਧਣਾ ਚਾਹੀਦਾ, ਇਹੀ ਮੈਂ ਸੰਦੇਸ਼ਾ ਦੇਣਾ ਚਾਹੁੰਦਾ, ਪੜ੍ਹਾਈ ਤੇ ਅੱਗੇ।
ਹੂੰ
ਔਰ ਪੜ੍ਹ ਵੀ ਰਹੇ ਨੇ ਬਾਰਡਰ ਦੇ, ਮੈਂ ਦੇਖਿਆ ਕਾਫੀ ਪੜ੍ਹਾਈ 'ਚ ਹੁਸ਼ਿਆਰ ਵੀ ਨੇ, ਜਿਹੜੇ ਬਾਰਡਰ ਦੇ ਉੱਤੇ ਬਿਲਕੁਲ ਬੈਠੇ ਨੇ, ਉਹਨਾਂ ਦੇ ਬੱਚੇ ਫਸਟ ਵੀ ਆ ਰਹੇ ਨੇ ਔਰ ਅੱਛੇ ਅੱਛੇ ਨੌਕਰੀਆਂ ਵੀ ਪ੍ਰਾਪਤ ਕਰ ਰਹੇ ਨੇ ਤੇ ਔਰ ਅੱਛੇ ਕਾਫੀ ਅੱਗੇ ਵਧ ਰਹੇ ਨੇ।
ਹੂੰ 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 ਹੂੰ
ਪਹਿਲੇ ਤਾਂ ਕਾਫੀ
ਇੱਥੇ ਪਰਿਵਾਰ ਪਰਿਵਾਰ 'ਚ ਤੁਹਾਡੇ ਨਾਲ ਇੱਥੇ ਕੌਣ ਕੌਣ ਹੈ ਹੋਰ ਜੀ?
ਇੱਥੇ ਮੇਰੇ ਕੋਲ ਮੇਰਾ ਬੇਟਾ ਹੈ ਜਿਹਦਾ ਆਪਣਾ ਬਿਜ਼ਨਸ ਹੈ ਕੰਸਟਰਕਸ਼ਨ ਕੰਪਨੀ 'ਚ, ਤੇ ਨੂੰਹ ਸਾਡੀ ਉਹ ਪ੍ਰੋਫੈਸਰ ਹੈ, ਤੇ ਇੱਕ ਪੋਤਾ ਹੈ, ਤੇ ਇੱਕ ਪੋਤਾ ਪੰਜਵੀਂ 'ਚ ਹੈ ਤੇ ਪੋਤੀ ਗਿਆਰ੍ਹਵੀਂ 'ਚ, ਉਹ ਮੇਰੇ ਨਾਲ ਮੇਰੀ ਸੇਵਾ ਕਰ ਰਹੇ ਨੇ, ਪੂਰੀ ਕਰ ਰਹੇ ਨੇ।
ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ
ਤੇ ਬੇਟੀ ਮੇਰੀ ਉਹ ਬਾਹਰ ਫੋਰਨ, ਬਚਪਨ 'ਚ ਹੀ ਬਾਹਰ ਗਈ ਸੀ ਦੋ ਤਿੰਨ ਸਾਲਾਂ 'ਚ, ਤੇ ਉਹ ਬਾਹਰ ਹੀ ਉੱਥੋਂ ਦੀ ਸਿਟੀਜ਼ਨ ਹੀ, ਉਹ ਬਾਹਰ ਹੀ ਨੌਕਰੀ ਕਰਦੀ।
ਹੂੰ ਅਹ ਸਿਹਤਾਂ ਕਿਵੇਂ ਜੀ ਹੁਣ ਤੁਹਾਡੀ ਉਮਰ ਕਿੰਨੀ ਕੁ ਹੋ ਗਈ?
ਸ਼ਾਇਦ ਮੇਰੀ ਪਚੱਤਰ ਸਾਲ ਔਰ ਛਿਹੱਤਰ, ਅੱਠ ਮਾਰਚ ਨੂੰ ਮੇਰਾ ਜਨਮ ਦਿਨ ਸੀ, ਐਸੇ ਅੱਠ ਮਾਰਚ ਨੂੰ ਹੋਇਆ, ਹੁਣ ਛਿਹੱਤਰ ਸ਼ੁਰੂ ਹੋ ਗਿਆ।
ਹੂੰ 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 ਹੂੰ
ਤੇ ਬਾਕੀ ਸਿਹਤ ਹੁਣ ਤੱਕ ਠੀਕ ਸੀ, ਮੈਂ ਡਾਕਟਰ ਕੋਲ ਕਦੇ ਨਹੀਂ ਗਿਆ। ਇਹ ਦੋ ਸਾਲ ਤੋਂ ਥੋੜ੍ਹਾ ਜਿਹਾ ਮੇਰੀ ਕਿਡਨੀ 'ਚ ਪ੍ਰੋਬਲਮ ਹੈ ਤੇ ਬਿਮਾਰ ਹਾਂ।
ਹੂੰ ਠੀਕ। ਹੂੰ
ਬਾਕੀ ਹੁਣ ਵੀ ਮੈਂ ਤੁਰ ਫਿਰ ਲੈਂਦਾ, ਆਪਣੀ ਦਵਾਈ ਆਪ ਲੈਣ ਜਾਂਦਾ ਤੇ ਹਸਪਤਾਲ ਵੀ ਮੈਂ ਆਪਣਾ ਇਕੱਲਾ ਹੀ ਚਲਾ ਜਾਂਦਾ, ਕੋਈ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਠੀਕ ਹੈ। ਠੀਕ ਹੈ ਜੀ। ਅਖੀਰ ਦੇ ਵਿੱਚ ਜਿਸ ਤਰ੍ਹਾਂ ਆਪਾਂ ਖਾਸ ਤੌਰ ਤੇ ਸਿੱਖਿਆ ਦੀ, ਐਜੂਕੇਸ਼ਨ ਦੀ ਗੱਲ ਕੀਤੀ ਹੈ, ਪੜ੍ਹਾਈ ਦੀ ਤੁਸੀਂ ਅੱਗੇ ਵੀ ਮੈਸੇਜ ਦਿੱਤਾ ਹੈਗਾ, ਤੇ ਹੋਰ ਤੁਸੀਂ ਨੌਜਵਾਨਾਂ ਨੂੰ, ਸਮਾਜ ਨੂੰ, ਕਿਉਂਕਿ ਬੜੀ ਵੱਡੀ ਪ੍ਰਾਪਤੀ ਹੈ ਤੁਹਾਡੀ, ਤੁਸੀਂ ਨੌਕਰੀਆਂ ਵੱਲ ਅੱਵਲ ਦਰਜੇ ਦੀ ਕਰ ਲਈ, ਕੌਂਸਲਰ ਤੁਸੀਂ ਬਣ ਗਏ, ਰਾਜਦੂਤ ਵੀ ਬਣ ਗਏ, ਅਹ ਤੇ ਅਹ, ਖਾਸ ਤੌਰ ਤੇ ਹੁਣ ਤੁਸੀਂ ਮੈਸੇਜ ਕੀ ਅਖੀਰ ਦੇ ਵਿੱਚ ਦੇਣਾ ਚਾਹੋਗੇ ਚੈਨਲ ਦੇ ਮਾਧਿਅਮ ਨਾਲ?
ਉਹਨਾਂ ਨੂੰ ਇਹ ਇਹ ਵੀ ਜੇ- ਜੇ ਇੱਕ ਨੌਕਰੀ ਵਾਸਤੇ ਪੜ੍ਹਾਈ ਅੱਛੀ ਕਰਨ ਤੇ ਅੱਗੇ ਵੱਡੀ ਤੋਂ ਵੱਡੀ ਜਿਹੜੀ ਪੜ੍ਹਾਈ ਹੈ ਉਹ ਕਰਨ, Union Public Service, Civil Service ਦੇ ਇਮਤਿਹਾਨ ਦੇਣ। ਉਹ ਕਈ ਚੰਡੀਗੜ੍ਹ ਪੜ੍ਹ ਰਹੇ ਨੇ, ਕੋਚਿੰਗ ਲੈ ਰਹੇ ਨੇ, ਦਿੱਲੀ ਵੀ ਰਹਿ ਰਹੇ ਨੇ। ਦਿੱਲੀ 'ਚ ਪੰਜ ਛੇ ਬੱਚੇ ਜਿਹੜੇ ਹੋਣੀ ਸਿਵਲ ਸਰਵਿਸ ਦਾ ਅਗਲੇ ਮਹੀਨੇ ਇਮਤਿਹਾਨ ਹੁੰਦਾ, ਉਹਦੇ ਵਾਸਤੇ ਤਿਆਰੀ ਮੇਰੇ ਕੋਲ ਆਉਂਦੇ ਨੇ।
ਠੀਕ ਹੈ।
ਉਹ ਸਲਾਹ ਮਸ਼ਵਰਾ ਲੈਂਦੇ ਨੇ, ਉਹਨਾਂ ਨੂੰ ਟਿਪਸ ਵਗੈਰਾ ਦੇਈਦਾ ਵੀ ਕਿਵੇਂ ਤਿਆਰੀ ਕਰਨੀ, ਕਿਵੇਂ ਇਹ ਭਗਤੀ ਕਰਨੀ। ਪੜ੍ਹਾਈ ਇੱਕ ਤਰ੍ਹਾਂ ਦੀ ਭਗਤੀ ਹੁੰਦੀ ਤੇ ਉਸ ਵਿੱਚ ਅੱਗੇ ਆਉਣ ਹੋ ਸਕਦਾ ਆਉਣ ਵਾਲੇ ਸਮੇਂ 'ਚ ਕੁਝ ਬੱਚੇ ਹੋਰ ਵੀ ਅੱਛੇ ਅੱਛੇ ਪੋਸਟਾਂ ਡੀਸੀ, ਐਸਐਸਪੀ ਲੱਗਣੇ ਸ਼ੁਰੂ ਹੋ ਜਾਣ।
ਹੂੰ ਤੁਹਾਡਾ ਕਦੇ ਇਹ ਮਨ ਨਹੀਂ ਕੀਤਾ ਵੀ ਜਿਸ ਤਰ੍ਹਾਂ ਇੱਥੇ ਬੱਚੇ ਆਉਂਦੇ ਤੁਹਾਡੇ ਕੋਲ, ਦਿੱਲੀ ਦੇ ਵਿੱਚ ਆਉਂਦੇ ਆ, ਤੇ ਪੰਜਾਬ ਦੇ ਵਿੱਚ ਜਾ ਕੇ ਖਾਸ ਤੌਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਬੱਚਿਆਂ ਨੂੰ ਗਾਈਡ ਕੀਤਾ ਜਾਵੇ, ਜਿਹਨੂੰ ਕੈਰੀਅਰ ਗਾਈਡੈਂਸ ਕਹਿੰਦੇ ਆ, ਉਸ ਤਰ੍ਹਾਂ ਦਾ ਕਦੀ ਖਿਆਲ ਨਹੀਂ ਆਇਆ ਤੁਹਾਡੇ ਮਨ 'ਚ?
ਨਹੀਂ ਨਹੀਂ, ਉਹ ਤਾਂ ਖਿਆਲ ਉਹ ਤਾਂ ਮੈਂ ਕਰ ਹੀ ਰਿਹਾ। ਮੈਂ ਸਿਰਫ ਪੰਜਾਬ ਵਿੱਚ ਨਹੀਂ, ਅ, ਅਲਵਰ, ਗੰਗਾ ਨਗਰ, ਅਮ, ਅ, ਅ, ਊਧਮ ਸਿੰਘ ਨਗਰ, ਉੱਤਰਾਖੰਡ, ਯੂਪੀ, ਜਿੱਥੇ ਸਾਡੇ ਜਿਹੜੇ ਉਹ ਮੈਨੂੰ ਬੁਲਾਉਂਦੇ ਵੀ ਨੇ ਤਨਮਨ, ਉੱਥੇ ਮੈਂ ਹਫਤਾ ਹਫਤਾ ਰਹਿ ਕੇ ਆਉਂਦਾ ਰਿਟਾਇਰਮੈਂਟ ਤੋਂ ਬਾਅਦ। ਪਹਿਲੇ ਤੇ ਇਤਨਾ ਨਹੀਂ ਸੀਗਾ। ਅ, ਦੋ ਹਜ਼ਾਰ ਪੰਦਰਾਂ ਸਾਲ ਰਿਟਾਇਰ ਦੇ ਹੋ ਗਏ, ਉੱਥੇ ਜਾਈਦਾ, ਉਹਨਾਂ ਦੇ ਕਲਾਸਾਂ ਲਗਾਈ ਤਾਂ ਉਹਨਾਂ ਨੂੰ ਇਕੱਠੇ ਕਰਕੇ ਸਕੂਲ ਦੇ ਵਿੱਚ ਲੈਕਚਰ ਦੇ ਕੇ ਪੰਜਾਬ ਵਿੱਚ ਵੀ ਹਰਿਆਣੇ 'ਚ ਉਹ ਮੈਂ ਕੰਮ ਕਾਫੀ ਕਰਿਆ ਹੈ, ਉਹਦਾ ਕੁਝ ਨਤੀਜੇ ਵੀ ਮਿਲੇ ਨੇ। ਇਸ ਗੱਲ ਨਹੀਂ, ਉਹਨਾਂ ਨੂੰ ਕੈਰੀਅਰ ਗਾਈਡੈਂਸ ਦੇ ਕੇ ਵੀ ਤੁਹਾਨੂੰ ਸਿਰਫ ਬੀਏ ਨਹੀਂ ਕਰਨੀ ਚਾਹੀਦੀ, ਕੋਈ ਟੈਕਨੀਕਲ ਕੋਰਸ ਕਰਨਾ ਚਾਹੀਦਾ ਹੈ, ਜਾਂ ਤੁਸੀਂ ਪੜ੍ਹਾਈ ਨਹੀਂ ਕਰ ਸਕਦੇ ਤਾਂ ਟੈਕਨੀਕਲ ਕੋਈ ਅ, ਤਰਖਾਨ ਦਾ ਕੰਮ ਸਿੱਖ ਲਓ, ਪਲੰਬਰ ਦਾ ਸਿੱਖ ਲਓ, ਬਿਜਲੀ ਦਾ ਸਿੱਖ ਲਓ, ਉਹਦੇ ਵਿੱਚ ਵੀ ਰੋਟੀ ਅੱਛੀ ਖਾ ਸਕਦਾ ਹੈ। ਤਾਂ ਕਈ ਤਰ੍ਹਾਂ ਦੇ ਉਹਨਾਂ ਅਲੱਗ-ਅਲੱਗ ਫੀਲਡ ਦੇ ਵਿੱਚ ਉਹਨਾਂ ਨੂੰ ਗਾਈਡ ਕਰੀਦਾ।
ਹੂੰ ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ, ਤੁਸੀਂ ਅਹ, ਅਲੱਗ-ਅਲੱਗ ਫੀਲਡ ਹੋਏਗੇ, ਸਰਵਿਸ ਹੈਗੀਆਂ, ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਜਾਂ ਇੰਡੀਆ ਭਾਰਤ ਦੇ ਵਿੱਚ ਗੱਲ ਕਰਦੇ ਆ, ਇਸ ਤਰ੍ਹਾਂ ਜਿਵੇਂ ਹੁਣ ਬੱਚੇ ਫੋਰਨ ਦੇ ਵਿੱਚ ਜਾ ਰਹੇ ਆ, ਖਾਸ ਤੌਰ ਤੇ ਮਾਈਗ੍ਰੇਸ਼ਨ ਹੋ ਰਹੀ ਵੱਡੇ ਪੱਧਰ ਤੇ, ਉਹਦੇ ਕੁਝ ਕੁਝ ਸਵਾਲ ਵੀ ਹੁੰਦੇ ਤੇ ਕਿੰਤੂ ਪਰੰਤੂ ਵੀ ਹੋ ਰਹੇ ਆ ਬਹੁਤ ਵੱਡੇ ਪੱਧਰ ਤੇ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਫੋਰਨ ਵਿੱਚ ਵੀ ਠੀਕ ਹੈ, ਥੋੜਾ ਜਿਹਾ ਇਹ ਹੈ ਵੀ ਅ, ਸਮਾਜ ਦੇ ਵਿੱਚ ਥੋੜਾ ਜਿਹਾ ਟੁੱਟ ਜਾਂਦਾ ਜਿਹੜਾ ਬਾਹਰ ਰਹਿੰਦਾ ਹੈ। ਲੇਕਿਨ ਹੁਣ ਉਹ ਗੱਲ ਨਹੀਂ ਰਹੀ, ਹੁਣ ਕਮਿਊਨੀਕੇਸ਼ਨ ਸਾਧਨ ਤਾਂ ਵੱਧ ਗਿਆ ਹੈ। ਇੱਥੇ ਫੋਨ ਤੇ, ਮੋਬਾਈਲ ਤੇ ਗੱਲਾਂ ਹੋ ਜਾਂਦੀਆਂ ਨੇ, ਅੱਧਾ ਅੱਧਾ ਘੰਟਾ ਗੱਲ ਹੁੰਦੀ। ਕੋਈ ਪੈਸੇ, ਅੱਗੇ ਤਾਂ ਪੈਸੇ ਲੱਗਦੇ ਸੀ ਫੋਨ ਤੇ, ਹੁਣ ਫੋਨ ਵੀ ਸਾਰੇ ਫ੍ਰੀ ਹੋ ਗਏ ਨੇ। ਤੋ ਹਵਾਈ ਜਹਾਜ਼ ਵੀ ਤਾਂ ਇੱਥੋਂ ਨ- ਲ- ਇੰਗਲੈਂਡ ਜਾਣਾ ਹੈ ਤਾਂ ਦਿਨ ਵਿੱਚ ਤਿੰਨ ਫਲਾਈਟਾਂ ਜਾ ਰਹੀਆਂ ਨੇ, ਇਸ ਤਰ੍ਹਾਂ ਕ- ਕੈਨੇਡਾ ਵੀ ਜਾ ਰਹੀਆਂ ਨੇ। ਉੱਥੇ ਤਾਂ ਸ਼ਹਿਰ ਵਸੇ ਹੋਏ ਨੇ, ਅ, ਪੰਜਾਬੀ ਇਤਨੇ ਨੇ ਕਿ ਸੱਤਰ ਅੱਸੀ ਅੱਸੀ ਲੱਖ ਤਾਂ ਇੰਗਲੈਂਡ ਵਿੱਚ ਨੇ, ਹਮ, ਪੰਜਾਬ ਦੇ ਖਾਸ ਤੌਰ ਤੇ ਨੇ। ਕੈਨੇਡਾ 'ਚ ਉਹ ਤਾਂ ਪਤਾ ਨਹੀਂ ਚੱਲਦਾ ਵੀ ਇਹ ਪੰਜਾਬ ਹੈ ਕਿ ਦੂਸਰਾ ਹੈ। ਤੇ ਉਹਨਾਂ ਨੂੰ ਸ਼ਾਦੀ ਦੀ ਵੀ ਇਤਨੀ ਪ੍ਰੋਬਲਮ ਨਹੀਂ, ਕਿਸੇ ਦੇ ਪ- ਚਾਰ ਭੂਆ ਨੇ ਤੇ ਚਾਰੇ ਭੂਆ ਉੱਥੇ ਨੇ, ਉਹਦੇ ਮਾਸੀਆਂ ਉੱਥੇ ਨੇ, ਆਪਣੇ ਆਪ ਰਿਸ਼ਤੇ ਲੱਭ ਲੈਂਦੇ ਨੇ।
ਪਰਿਵਾਰ ਦੇ ਪਰਿਵਾਰ ਹੀ ਉੱਥੇ।
ਉੱਥੇ ਵਿਆਹ ਹੀ ਉੱਥੇ ਕ- ਕਰ ਲੈਂਦੇ ਨੇ, ਮਤਲਬ ਉਹਨਾਂ ਨੂੰ ਰਿਸ਼ਤੇਦਾਰ ਇਕੱਠੇ ਕਰਨ ਦੀ ਲੋੜ ਨਹੀਂ, ਉੱਥੇ ਹੀ ਬੈਠੇ ਨੇ।
ਹਾਂਜੀ।
ਤਾਂ ਇੰਨੀ ਸਮੱਸਿਆ ਨਹੀਂ ਹੈ, ਲੇਕਿਨ ਕੁਝ ਅ, ਜੋ ਤਰੁੱਟੀਆਂ ਆਉਂਦੀਆਂ ਨੇ, ਉੱਥੇ ਵੀ ਨੇ ਤੇ ਇੱਥੇ ਵੀ ਆਉਂਦੀਆਂ ਨੇ। ਇੱਥੇ ਜਿਹੜੇ ਹੁਣ ਨਸ਼ੇ 'ਚ ਪੈ ਰਹੇ ਨੇ ਤੇ ਇੱਥੇ ਵੀ ਕਈ ਖਰਾਬ ਹੋ ਜਾਂਦੇ ਨੇ। ਇੱਥੇ ਵੀ ਨਹੀਂ ਆ, ਸਮਾਜ ਵਿੱਚ ਭੈਣ ਭਰਾਵਾਂ ਨਾਲ ਪਿਆਰ ਕਈਆਂ ਦਾ ਨਹੀਂ ਹੁੰਦਾ, ਤਾਂ ਉਹ ਤਾਂ ਅ, ਸਾਰੀ ਜਗ੍ਹਾ ਹੈਗਾ। ਲੇਕਿਨ ਉੱਥੇ ਦਾ ਰਹਿਣ ਸਹਿਣ ਤੇ ਉੱਥੋਂ ਦਾ ਜਿਹੜਾ ਅ, ਅ, ਬੇਈਮਾਨੀ ਘੱਟ ਹੋਣੀ। ਮੈਂ ਜਰਮਨੀ 'ਚ ਰਿਹਾ ਔਰ ਮੈਂ ਕਿੰਨੇ ਸਾਲਾਂ ਤੋਂ ਅ, ਮਤਲਬ ਕਿ ਅ, ਝੂਠ ਬੋਲਣਾ ਛੱਡਿਆ ਹੀ, ਉੱਥੇ ਕੋਈ ਝੂਠ ਨਹੀਂ ਬੋਲਦਾ। ਫੋਰਨ 'ਚ ਨਹੀਂ ਬੋਲਦਾ, ਮੈਨੂੰ ਵੀ ਆਦਤ ਪਈ, ਮੈਂ ਕੋਈ ਝੂਠ ਬੋਲਣਾ ਨਹੀਂ, ਚਾਹੇ ਕੁਛ ਹੋ ਜਾਏ। ਤਾਂ ਉੱਥੋਂ ਦਾ ਸਿਸਟਮ ਅੱਛਾ ਹੈ, ਜਿਹਦੇ ਕਰਕੇ ਉਹ ਤਰੱਕੀ ਕਰ ਗਏ ਨੇ। ਬੇਈਮਾਨੀ ਨਹੀਂ, ਰਿਸ਼ਵਤਖੋਰੀ ਨਹੀਂ ਹੈ, ਬਹੁਤ ਕੰਟਰੀ। ਇਸ ਕਰਕੇ ਉਹ ਤਾਂ ਸਾਡੇ ਤੋਂ ਬਾਅਦ ਆਜ਼ਾ- ਆਜ਼ਾਦ ਹੋਏ, ਸਾਡੇ ਤੋਂ ਅੱਗੇ ਨਿਕਲ ਗਏ ਨੇ। ਉੱਥੇ ਇੰਨਾ ਮਤਲਬ ਕੋਈ ਰੋਟੀ, ਚਾਹੇ ਮਜ਼ਦੂਰ ਹੈ, ਉਹ ਵੀ ਰੋਟੀ ਅੱਛੀ ਖਾਂਦਾ ਹੈ।
ਹੂੰ ਹੂੰ ਅਹ ਭਾਈ ਭਾਈ ਸਾਹਿਬ, ਭਾਈ ਗੁਰਦੀਪ ਸਿੰਘ ਜੀ, ਤੁਸੀਂ ਅਹ, ਸਾਡੇ ਚੈਨਲ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਵੜਵਾਲ ਜੀ, ਜਿਨ੍ਹਾਂ ਦੇ ਅਸੀਂ ਅਹ, ਪਰਿਵਾਰ ਬਾਰੇ ਵੀ, ਅਹ, ਸਿੱਖਿਆ ਬਾਰੇ ਵੀ ਔਰ ਜਿਹੜੀ ਸਫਲਤਾ ਦੀ ਜਿਹੜੀ ਇਹਨਾਂ ਦੀ ਕਹਾਣੀ ਹੈਗੀ, ਜੀਵਨ ਦੇ ਵਿੱਚ ਸਫਲਤਾ ਦੀ ਕਹਾਣੀ, ਉਹ ਵੀ ਤੁਹਾਡੇ ਨਾਲ ਅਸੀਂ ਇਹ ਚੈਨਲ ਦੇ ਮਾਧਿਅਮ ਰਾਹੀਂ ਸਾਂਝੀ ਕੀਤੀ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅਸੀਂ ਸਟੋਰੀ ਕੀਤੀ ਹੈ, ਸਫਲਤਾ ਦੀ ਸਟੋਰੀ ਕੀਤੀ ਹੈ ਭਾਈ ਗੁਰਦੀਪ ਸਿੰਘ ਵੜਵਾਲ ਜੀ ਨਾਲ, ਤਾਂ ਜ਼ਰੂਰ ਪਸੰਦ ਆਈ ਹੋਊਗੀ। ਖਾਸ ਤੌਰ ਤੇ ਜਿਹੜਾ ਇਹਨਾਂ ਨੌਜਵਾਨਾਂ ਨੂੰ ਮੈਸੇਜ ਦਿੱਤਾ ਕਿ ਪੜ੍ਹਾਈ ਦੀ, ਵੇਖੋ, ਸਿੱਖਿਆ ਦੀ ਇੱਕ ਖਾਸ ਉਮਰ ਹੁੰਦੀ ਹੈ। ਸੋ ਉਸ ਖਾਸ ਉਮਰ ਦੇ ਵਿੱਚ ਬੱਚਿਆਂ ਨੂੰ, ਯੰਗ ਏਜ ਦੇ ਵਿੱਚ ਜਦੋਂ ਬੱਚੇ ਹੁੰਦੇ ਆ, ਇੱਕ ਉਹਨਾਂ ਨੂੰ ਅਹ, ਮਨ ਲਾ ਕੇ ਪੜ੍ਹਨਾ ਚਾਹੀਦਾ ਔਰ ਚੰਗੀਆਂ ਜਿਹੜੀਆਂ ਸਰਵਿਸ ਉਹਦੇ ਵਿੱਚ ਵੱਡੇ ਮੁਕਾਮ ਤੇ ਪਹੁੰਚਣਾ ਚਾਹੀਦਾ, ਕਿਉਂਕਿ ਵੇਲੇ ਦੀ ਨਿਵਾਜ ਤੇ ਕੁਵੇਲੇ ਦੀਆਂ ਟੱਕਰਾਂ। ਸੋ ਅਹ, ਨੌਜਵਾਨਾਂ ਨੂੰ ਜ਼ਰੂਰ ਅਹ, ਚੰਗੀ ਸਿਹਤ, ਸਿੱਖਿਆ ਲੈਣੀ ਚਾਹੀਦੀ ਸਮੇਂ ਅਨੁਸਾਰ ਔਰ ਵੱਡੀਆਂ ਜਿਹੜੀਆਂ ਪ੍ਰਾਪਤੀਆਂ ਕਰਨੀਆਂ ਚਾਹੀਦੀਆਂ। ਤੇ ਇਸ ਜਿਹੜੀ ਵੀਡੀਓ ਨੂੰ ਜ਼ਰੂਰ, ਸਾਡੀ ਜਿਹੜੀ ਵੀਡੀਓ ਹੈਗੀ, ਉਹਨੂੰ ਪਸੰਦ ਕਰਨਾ, ਜਿਹੜਾ ਸਾਡਾ ਚੈਨਲ ਇਸ ਨੂੰ ਅਹ, ਜ਼ਰੂਰ ਸਬਸਕ੍ਰਾਈਬ, ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।